ਸਰ, ਉਹਨੂੰ ਇੱਕ ਕੁੜੀ ਦੇ ਨਾਲ ਦੋਨੇ ਜਾਣੇ ਗੱਲਾਂ ਕਰਦੇ ਸੀ। ਉਹ ਕੁੜੀ ਉਹਨਾਂ ਨੇ ਵਿਆਹ ਲਿਆਂਦੀ, ਉਹਨਾਂ ਨੇ ਮੇਰੇ ਮੁੰਡੇ ਦਾ ਪਿੱਛਾ ਨਹੀਂ ਛੱਡਿਆ। ਮੇਰੇ ਮੁੰਡੇ ਨੂੰ ਬਾਰ-ਬਾਰ ਮਾਰਨ ਦੀਆਂ ਧਮਕੀਆਂ ਦਿੰਦੇ ਸੀ। ਉਹ ਬਹੁਤ ਲੜਿਆ, ਸਾਨੂੰ 2-1.5 ਸਾਲ ਹੋ ਗਿਆ। ਕਦੇ ਸਾਡੇ ਵਾਲੀ ਚੌਂਕੀ 'ਚ ਵੀ ਰਿਪੋਰਟ ਦਿੱਤੀ ਹੈ, ਸਾਈਬਰ 'ਚ ਵੀ ਦਿੱਤੀ ਹੈ, ਕਿਤੇ ਸਾਡਾ ਕੋਈ ਹੱਲ ਨਹੀਂ ਹੋਇਆ, ਕਿਤੇ ਸਾਡਾ ਕੋਈ ਹੱਲ ਨਹੀਂ ਹੋਇਆ। ਆਖਿਰ ਮੇਰੇ ਮੁੰਡੇ ਨੂੰ ਆਹ ਕਦਮ ਚੱਕਣਾ ਪੈ ਗਿਆ। ਸਰ, ਉਹ ਤਾਂ ਰੋਜ਼ ਉਹਨੂੰ ਫੋਨ ਤੇ ਮੈਸੇਜ ਕਰ ਕਰਕੇ ਕਹਿੰਦੇ ਸੀਗੇ, ਰੋਜ਼ ਦੋਨੇ ਤੇ ਨਵੀਆਂ ਆਈਡੀਆਂ ਬਣਾ ਬਣਾ ਕਹਿੰਦੇ ਸੀ, ਤੂੰ ਬਾਹਰ ਨਾ ਨਿਕਲੀ, ਜਿੱਥੇ ਮਿਲ ਗਿਆ ਤੈਨੂੰ ਮਾਰ ਦਾਂਗੇ, ਤੇਰੀ ਸੁਪਾਰੀ ਮਿਲੀ ਹੋਈ ਆ, ਤੇਰੇ ਕੋਲੇ 3 ਦਿਨ ਹੀ ਨੇ, ਤੂੰ ਬਾਹਰ ਨਾ ਨਿਕਲੀ।
ਸਰ, ਸਾਡੇ ਕੋਲ ਸਾਰੇ ਸਕਰੀਨਸ਼ਾਟ ਪਏ ਆ। ਅਸੀਂ ਬਾਰ-ਬਾਰ ਚੌਂਕੀ 'ਚ ਵੀ ਦਿੱਤੇ ਆ। ਉਹ ਸਾਨੂੰ ਫੇਕ ਆਈਡੀਆਂ ਬਣਾ ਬਣਾ ਕੇ ਧਮਕੀਆਂ ਦਿੰਦਾ ਰਿਹਾ ਵੀ ਤੁਹਾਡੇ ਪੈਸੇ ਮਿਲੇ ਹੋਏ ਆ, ਤੁਹਾਨੂੰ ਸੱਤ ਜਣਿਆਂ ਨੂੰ ਮਾਰਨਾ ਮੈਂ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਐਮਬਰੀ। Ludhiana ਦੇ ਢੰਡਾਰੀ ਕਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਕਿ ਇੱਕ ਵਿਅਕਤੀ ਨੇ ਫੰਦਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਕਿਉਂ ਕਰ ਲਈ ਹੈ, ਕੀ ਕਾਰਨਾਂ ਨਾਲ ਕੀਤੀ ਜੀਵਨ ਲੀਲਾ ਸਮਾਪਤ, ਆਓ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ।
ਸਰ, ਉਹਨੂੰ ਇੱਕ ਕੁੜੀ ਦੇ ਨਾਲ ਦੋਨੇ ਜਾਣੇ ਗੱਲਾਂ ਕਰਦੇ ਸੀ। ਉਹ ਕੁੜੀ ਉਹਨਾਂ ਨੇ ਵਿਆਹ ਲਿਆਂਦੀ, ਉਹਨਾਂ ਨੇ ਮੇਰੇ ਮੁੰਡੇ ਦਾ ਪਿੱਛਾ ਨਹੀਂ ਛੱਡਿਆ। ਮੇਰੇ ਮੁੰਡੇ ਨੂੰ ਬਾਰ-ਬਾਰ ਮਾਰਨ ਦੀਆਂ ਧਮਕੀਆਂ ਦਿੰਦੇ ਸੀ। ਹਾਏ, ਮੇਰੀ ਹੋਈ ਭੈਣ ਦਾ ਮੁੰਡਾ ਵਾ। ਅਸੀਂ ਤੈਨੂੰ ਮਾਰ ਦਾਂਗੇ ਪ੍ਰੀਤ, ਤੂੰ ਬਾਹਰ ਨਾ ਨਿਕਲੀ, ਵਿਸ਼ਵਕਰਮਾ ਚੌਂਕ ਨਾ ਟੱਪੀ, ਢੋਲੇ ਵਾਲ ਨਾ ਟੱਪੀ, ਤੈਨੂੰ ਜਿੱਥੇ ਮਿਲ ਗਿਆ ਮਾਰ ਦਾਂਗੇ, ਮਾਰ ਦਾਂਗੇ, ਕੋਈ ਗੱਲ ਕਹਿੰਦੇ ਸੀ। ਮੁੰਡੇ ਨੇ ਗਲ ਫਾਹਾ ਲੈ ਲਿਆ। ਸਰ, ਅਸੀਂ ਤਾਂ ਘਰੇ ਹੈ ਨਹੀਂ ਸੀਗੇ, ਅਸੀਂ ਘਰੇ ਨਹੀਂ ਸੀਗੇ। ਸਾਡੇ ਮੋਹਰੇ ਤਾਂ ਉਹਨੇ ਆਟੋ ਸਟਾਰਟ ਕਰਿਆ ਕੰਮ ਤੇ ਜਾਣ ਨੂੰ, ਪਤਾ ਨਹੀਂ ਉਹਦੇ ਦਿਮਾਗ 'ਚ ਕੀ ਚੱਲਦਾ ਸੀ। ਆਟੋ ਚਲਾਉਂਦਾ ਸੀ ਸਰ ਉੱਦਣ ਸ਼ੇਰਪੁਰ ਤੋਂ। ਸਰ, ਸਾਨੂੰ ਕੁਝ ਨਹੀਂ ਮਿਲਿਆ, ਸਾਨੂੰ ਕੁਝ ਨਹੀਂ ਪਤਾ ਸਰ। ਸਰ, ਪੁਲਿਸ ਚੌਂਕੀ ਤੋਂ ਅਜੇ ਤੱਕ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ। ਮੈਂ ਉਹਨਾਂ ਦਾ ਨਾਮ ਲਗਾ ਕੇ ਆਈ ਹਾਂ ਵੀ ਇਹਨਾਂ ਨੇ ਸਾਨੂੰ ਬਹੁਤ ਤੰਗ ਕੀਤਾ। ਉੱਦਣ ਚੌਂਕੀ 'ਚ ਵੀ ਤੰਗ ਕੀਤਾ ਉਹਨੂੰ, ਮੁੰਡੇ ਨੂੰ ਮੇਰੇ ਨੂੰ ਕਹਿੰਦੇ ਸੀਗੇ ਇਦਾਂ ਦਾ ਹੀ ਆ ਇਹ। ਉਹ ਲੋਡ ਪਾ ਗਿਆ ਦਿਮਾਗ ਤੇ, ਪਤਾ ਨਹੀਂ ਉਹਨੇ ਕੀ ਕੀਤਾ। ਸਰ, ਉਹ ਤਾਂ ਰੋਜ਼ ਉਹਨੂੰ ਫੋਨ ਤੇ ਮੈਸੇਜ ਕਰ ਕਰਕੇ ਕਹਿੰਦੇ ਸੀਗੇ, ਰੋਜ਼ ਦੋਨੇ ਤੇ ਨਵੀਆਂ ਆਈਡੀਆਂ ਬਣਾ ਬਣਾ ਕਹਿੰਦੇ ਸੀ, ਤੂੰ ਬਾਹਰ ਨਾ ਨਿਕਲੀ, ਜਿੱਥੇ ਮਿਲ ਗਿਆ ਤੈਨੂੰ ਮਾਰ ਦਾਂਗੇ, ਤੇਰੀ ਸੁਪਾਰੀ ਮਿਲੀ ਹੋਈ ਆ, ਤੇਰੇ ਕੋਲੇ 3 ਦਿਨ ਹੀ ਨੇ, ਤੂੰ ਬਾਹਰ ਨਾ ਨਿਕਲੀ, ਤੇਰੇ ਕੋਲੇ 3 ਦਿਨਾਂ ਦਾ ਟਾਈਮ ਆ, 3 ਦਿਨਾਂ 'ਚ ਤੈਨੂੰ ਮਾਰ ਦੇਣਾ ਸੀ, ਮਾਰ ਦੇਣਾ 3 ਦਿਨਾਂ 'ਚ।
ਮੇਰੇ ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਰ, ਮੇਰੇ ਮੁੰਡੇ ਨੂੰ ਇਨਸਾਫ ਦਿਵਾ ਦਿਓ। ਉਹ ਬਹੁਤ ਲੜਿਆ, ਸਾਨੂੰ 2-1.5 ਸਾਲ ਹੋ ਗਿਆ। ਕਦੇ ਸਾਡੇ ਵਾਲੀ ਚੌਂਕੀ 'ਚ ਵੀ ਰਿਪੋਰਟ ਦਿੱਤੀ ਹੈ, ਸਾਈਬਰ 'ਚ ਵੀ ਦਿੱਤੀ ਹੈ, ਕਿਤੇ ਸਾਡਾ ਕੋਈ ਹੱਲ ਨਹੀਂ ਹੋਇਆ, ਕਿਤੇ ਸਾਡਾ ਕੋਈ ਹੱਲ ਨਹੀਂ ਹੋਇਆ। ਆਖਿਰ ਮੇਰੇ ਮੁੰਡੇ ਨੂੰ ਆਹ ਕਦਮ ਚੱਕਣਾ ਪੈ ਗਿਆ, ਕਦਮ ਚੱਕਣਾ ਪੈ ਗਿਆ।
ਢੰਡਾਰੀ ਕਲਾਂ ਤੋਂ ਆਏ ਹਾਂ ਜੀ। ਮੇਰੇ ਮੁੰਡੇ ਫਾਹਾ ਲੈ ਕੇ ਮਰ ਗਿਆ, ਬਨੀਤ ਸਿੰਘ। ਉਹਨੂੰ ਟਾਰਚ ਬਹੁਤ ਕਰਦੇ ਸੀਗੇ ਜੀ। ਉਹਦੀ ਮਾਸੀ ਦਾ ਹੀ ਮੁੰਡਾ ਸੀਗਾ। ਉਹਦੇ ਨਾਲ ਪਤਾ ਨਹੀਂ ਕੌਣ ਸੀਗਾ, ਇੱਕ ਉਹਦੀ ਘਰ ਵਾਲੀ ਸੀਗੀ, ਬਸ ਉਹਨਾਂ ਨੇ ਘੇਰਿਆ ਸ਼ੇਰਪੁਰ ਚੌਂਕ, ਉਹਨੂੰ ਕੁੱਟਿਆ ਬਹੁਤ। ਬਾਅਦ 'ਚ ਉੱਥੇ ਚੌਂਕੀ ਰਿਪੋਰਟ ਲਗਾਤੀ ਬਸ। ਅਸੀਂ ਵੀ ਲਗਾਈ ਸੀਗੀ ਜੀ। ਬਾਅਦ 'ਚ ਅਸੀਂ ਇੱਥੇ ਪੋਸਟਮਾਰਟਮ ਕਰਾ ਲਿਆ ਜੀ। ਹੁਣ ਅਸੀਂ ਅੱਗੇ ਨਹੀਂ ਦਾਗ ਨਹੀਂ ਲਾਉਣਾ, ਜਿੰਨਾ ਚਿਰ ਉਹ ਹਰਾਸ ਉਹ ਨਾ ਲੈਂਦੇ ਨਹੀਂ ਨਾ, ਫੜ ਕੇ ਨਹੀਂ ਲਿਆਉਂਦੇ, ਉਹਨਾਂ ਚਿਰ ਅਸੀਂ ਨਹੀਂ ਦਾਗ ਲਾਉਂਦੇ। ਅਸੀਂ ਥਾਣੇ ਚੌਂਕੀ ਮੂਹਰੇ ਧਰਨਾ ਲਾਵਾਂਗੇ ਜਾ ਕੇ।
ਕੱਲ ਮੌਕੇ ਤੇ ਪੁਲਿਸ ਗਈ ਸੀ ਉਸ ਉਹਨਾਂ ਦੇ ਘਰ
ਗਈ ਸੀਗੀ ਜੀ, ਉੱਥੋਂ ਗੇਟ ਤਾਂ ਖੁੱਲ੍ਹਾ ਸੀ ਉਹਨਾਂ ਦਾ, ਕਹਿੰਦੇ ਉੱਥੇ ਕੋਈ ਮਿਲਿਆ ਨਹੀਂ, ਉੱਥੋਂ ਉੱਦਾਂ ਹੀ ਵਾਪਸ ਆ ਗਏ ਉਹ।
ਸਰ, ਸਾਡੇ ਕੋਲ ਸਾਰੇ ਸਕਰੀਨਸ਼ਾਟ ਪਏ ਆ, ਅਸੀਂ ਬਾਰ-ਬਾਰ ਚੌਂਕੀ 'ਚ ਵੀ ਦਿੱਤੇ ਆ। ਉਹ ਸਾਨੂੰ ਫੇਕ ਆਈਡੀਆਂ ਬਣਾ ਬਣਾ ਕੇ ਧਮਕੀਆਂ ਦਿੰਦਾ ਰਿਹਾ ਵੀ ਤੁਹਾਡੇ ਪੈਸੇ ਮਿਲੇ ਹੋਏ ਆ, ਤੁਹਾਨੂੰ ਸੱਤ ਜਣਿਆਂ ਨੂੰ ਮਾਰਨਾ ਮੈਂ। ਹਰ ਰੋਜ਼ ਨਵੀਂ ਫੇਕ ਆਈਡੀ ਬਣਾ ਬਣਾ ਕੇ ਸਾਨੂੰ ਮੈਸੇਜ ਕਰਦਾ ਸੀਗਾ। ਸਾਡੇ ਕੋਲ ਸਾਰੇ ਸਕਰੀਨਸ਼ਾਟ ਵੀ ਪਏ ਆ ਜੀ।
ਸਰ, ਉਹ ਤਾਂ ਉਹਦੀ ਉਹ ਵੀ ਸਾਡੀ ਰਿਸ਼ਤੇਦਾਰ ਸੀ, ਮਾੜੀ ਮੋਟੀ ਗੱਲ ਫੋਨ ਤੇ ਹੁੰਦੀ ਰਹਿੰਦੀ ਸੀ। ਹਾਂਜੀ, ਸਾਡੀ ਉਹ ਵੀ ਰਿਸ਼ਤੇਦਾਰੀ ਆ। ਨਵਜੋਤ, ਨਵੀਂ ਕਹਿੰਦੇ ਆ ਉਹਨੂੰ, ਨਵੀਂ। ਹਾਂਜੀ, ਉਹਦੀ ਮੈਰਿਜ ਹੋ ਚੁੱਕੀ ਆ। ਅਸੀਂ ਤਾਂ 2-1.5 ਸਾਲ ਹੋ ਗਿਆ, ਸਾਡਾ ਕੋਈ ਉਹਨਾਂ ਨਾਲ ਲੈਣਾ ਦੇਣਾ ਨਹੀਂ ਹੈਗਾ ਸੀ, ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ ਫਿਰ ਵੀ ਸਾਨੂੰ ਬਹੁਤ ਜ਼ਲੀਲ ਕੀਤਾ, ਮਰਨ ਲਈ ਮਜਬੂਰ ਕੀਤਾ ਸਾਨੂੰ। ਸੱਤ ਜਾਣਿਆਂ ਨੂੰ ਮਾਰਨ ਨੂੰ ਫਿਰਦੇ ਆ ਸਰ, ਸੱਤ ਜਾਣਿਆਂ ਨੂੰ।
ਇਹੀ ਗੁਹਾਰ ਲਗਾ ਰਹੇ ਨੇ ਪੰਜਾਬ ਪੁਲਿਸ ਤੋਂ ਤੇ ਪੰਜਾਬ ਪੁਲਿਸ ਤੋਂ ਇਹੀ ਗੁਹਾਰ ਲਗਾ ਰਹੇ ਨੇ ਕਿ ਸਾਨੂੰ ਜਿਹੜੇ ਕੀ ਹੈ ਇਨਸਾਫ ਮਿਲਣਾ ਚਾਹੀਦਾ ਵਾ। ਤੇ ਉਸ ਤੋਂ ਤੇ ਹੁਣ ਜਾਣ ਤੇ ਹੁਣ ASI ਦੇ ਨਾਲ ਗੱਲਬਾਤ ਕਰਦੇ ਹਾਂ ਕਿ ਦੋਸ਼ੀ ਨੂੰ ਕਿੰਨੀ ਕੁ ਜਲਦ ਪਕੜਿਆ ਜਾਏਗਾ। ਸਰ, ਇੱਕ ਸੁਸਾਈਡ ਹੋਇਆ ਸੀਗਾ ਇੱਕ ਵਿਅਕਤੀ ਦਾ, ਜਸਵੀਰ ਨਾਮ ਦੇ। ਸਰ, ਥੋੜਾ ਮਾਮਲਾ ਬਰੀਫ ਕਰ ਸਕਦੇ ਹੋ, ਕੀ ਹੋਇਆ ਕੀ ਜਾਂ ਕਿਉਂ ਸੁਸਾਈਡ ਹੋਇਆ ਸੀਗਾ?
ਇਹ ਨਾ ਜਿਹੜਾ ਮੁੰਡਾ ਇਹ ਜਿਹਨੇ ਸੁਸਾਈਡ ਕੀਤਾ ਸੀ ਉਹ ਕੁੜੀ ਨਾਲ।
ਜੀ, ਜੀ।
ਉਹ ਇਹਦੀ ਮਾਸੀ ਦਾ ਮੁੰਡਾ ਸੀ, ਉਹਦੀ ਵੀ ਸੀ, ਉਹਨੇ ਵਿਆਹ ਕਰਾ ਲਿਆ।
ਜੀ।
ਉਹ ਤੋਂ ਹੀ ਇਹਨਾਂ ਦੀ ਆਪਸ ਵਿੱਚ ਹੀ ਚੱਲਦੀ ਰਹੀ ਤਕਰਾਰਬਾਜ਼ੀ।
ਜੀ। ਜੀ।
ਥੋੜੇ ਦਿਨ ਪਹਿਲਾਂ ਇਹਨਾਂ ਦੀ ਕੋਈ ਆਪਸੀ ਗੱਲ ਹੋਈ ਹੋਣੀ, ਉਹ ਮੈਸੇਜ ਮੂਸੇਜ ਇਹਨਾਂ ਨੂੰ ਕਰਦਾ ਸੀਗਾ, ਉਹਦਾ ਕਰਕੇ ਕਰ ਲਿਆ।
ਜੀ।
ਬਾਕੀ ਤਫਤੀਸ਼ ਜਾਰੀ ਹੈ, ਦੇਖਦੇ ਹਾਂ ਕੀ ਅੱਗੇ।
ਠੀਕ ਹੈ। ਠੀਕ ਹੈ ਸਰ, ਮਾਮਲਾ ਦਰਜ ਕਰ ਲਿੱਤਾ ਗਿਆ?
ਹਾਂ, ਕੱਲ੍ਹ ਹੀ ਦਰਜ ਹੋ ਗਏ।
ਤੇ ਭਾਲ ਜਾਰੀ ਹੈ ਉਹਦੀ ਸਰ?
ਜਾਰੀ ਜਾਰੀ ਨਾ, ਉੱਧਰ ਗੇਟ ਉਹ ਬੰਦ ਕਰਕੇ ਭੱਜ ਫਰਾਰ ਹੋ ਗਏ ਆ। ਰਾਤ ਵੀ ਰੇਡ ਕੀਤੇ, ਹੁਣ ਵੀ ਮੁੰਡੇ ਗਏ ਉਧਰ ਹੀ ਆ।
ਠੀਕ ਹੈ ਜੀ। ਠੀਕ ਹੈ ਸਰ, thank you. ਚੌਂਕੀ ਜਸਵੀਰ ਕੰਗਨਵਾਲ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਜੋ ਦੋਸ਼ੀਆਂ ਨੂੰ ਜਿਹੜਾ ਕੀ ਹੈ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ ਤੇ ਹੁਣ ਦੇਖਣਾ ਇਹ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਪਰਿਵਾਰਕ ਮੈਂਬਰਾਂ ਨੂੰ ਕਿੰਨੀ ਕੁ ਜਲਦੀ ਇਨਸਾਫ ਮਿਲਦਾ ਵਾ। ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।